ਰੋਡ ਦੇ ਉੱਤੇ ਦੇਖ ਸਕਦੇ ਹੋ ਸ਼ਰੇਆਮ ਜਿਹੜੀਆਂ ਲੁੱਟਾਂ ਖੋਵਾਂ, ਦਿਨ ਚੜ੍ਹਦੇ ਜਿਹੜੀਆਂ ਲੁੱਟਾਂ ਖੋਵਾਂ ਹੋ ਜਾਂਦੀ ਹੈ। ਦੇਖ ਸਕਦੇ ਹੋ ਲੈਦਰ ਕੰਪਲੈਕਸ ਰੋਡ ਦੇ ਉੱਤੇ ਜਿਹੜਾ ਇੱਕ ਇਹ ਪਾਨ ਵਾਲਾ ਖੋਖਾ ਹੈ। ਆ ਦੇਖੋ ਜਿਹੜੀ ਦੁਕਾਨ ਪਾਈ ਹੈ ਵਿਚਾਰੇ ਨੇ, ਗਰੀਬ ਵਿਚਾਰਾ ਪ੍ਰਵਾਸੀ ਹੈ। ਤੁਸੀਂ ਦੇਖ ਸਕਦੇ ਹੋ ਜਿਹੜਾ ਆ ਦੇਖ ਸਕਦੇ ਹੋ ਸ਼ਟਰ ਦਾ ਜਿਹੜਾ ਤੋੜ ਹੀ ਦਿੱਤਾ। ਤਸਵੀਰਾਂ 'ਚ ਦੇਖ ਸਕਦੇ ਹੋ, ਗੱਲਬਾਤ ਵੀ ਕਰਾਂਗੇ ਇਹਦੇ ਨਾਲ। ਕੀ ਨਾਮ ਹੈ ਜੀ?
मुन्ना राम।
मुन्ना राम जी, कब हुई है ये चोरी की आपकी दुकान में?
रात को हुआ सर।
कौन सी दुकान है आपकी?
पान की दुकान है।
पान की दुकान है।
जी।
कब आए थे आप इधर?
इधर मैं तो काफ़ी देर पहले उन्नीस सौ छियानवे में आया था यहाँ।
नहीं नहीं, जो सुबह चोरी हुई है।
सुबह तो छः बजे आया हूँ मैं, छः बजे दुकान खोलता हूँ।
हम्म।
जी, सुबह तो छः बजे आया तो देखा तो दुकान टूटी पड़ी है।
दुकान का ताला ऐसे टूटा हुआ था, तो अंदर आके देखा तो क्या निकला था सामान सारा?
जी सर। उसमें से दो दो बोरी चक्के आया।
ना दिखाओगे कहाँ कहाँ से सामान पड़ा था सारा? नहीं उठाया नहीं जा रहा।
उठ नहीं रहा है।
हम्म, नहीं उठाया जा रहा, कोई बात नहीं। तो ये ऐसे टूटा हुआ था पहले ही या तोड़ा है उन लोगों ने ये?
उन, उन लोगों ने तोड़ा है।
ताला कहाँ है इसका?
इसका ताला ये पड़ा हुआ है सर।
हम्म।
ये ये देखो, ये लगा हुआ है।
ਬਲਕਿ ਇਹ ਜਿਹੜਾ ਲੋਕ ਮੇਨ ਹੁੰਦਾ ਜਿਹੜਾ ਉਹੀ ਤੋੜ ਦਿੱਤਾ ਉਹਨਾਂ ਨੇ ਸਾਰੇ ਹੀ।
ਫਟੇ ਦੇ ਫਟੇ ਖੀਂਚ ਕੇ ਫਟਿਆ ਹੋਇਆ।
ਹਾਂ ਹਾਂਜੀ
ਖੀਂਚ ਕੇ ਫਟਿਆ ਹੋਇਆ ਨਾ, ਦੇਖੋ।
ਭਾਜੀ, ਕਿੱਦਾਂ ਦੇਖਦੇ ਹੋ ਕਿ ਇੱਥੇ ਲੈਦਰ ਕੰਪਲੈਕਸ ਆਏ ਦਿਨ ਜਿਹੜੀਆਂ ਲੁੱਟਾਂ ਖੋਵਾਂ ਹੋ ਰਹੀਆਂ, ਚੋਰੀਆਂ ਹੋ ਰਹੀਆਂ, ਕਿੱਦਾਂ ਦੇਖਦੇ ਹੋ?
ਹਾਂਜੀ, ਬਿਲਕੁਲ ਭਾਜੀ, ਬਹੁਤ।
ਤੇ ਆਮ ਬੰਦਾ ਕਿੱਥੇ ਕੰਮ ਕਰ ਸਕਦਾ ਭਾਜੀ ਫਿਰ? ਹਾਂਜੀ।
ਭਾਜੀ, ਇੱਥੇ ਲੁੱਟਾਂ ਖੋਹ ਬਹੁਤ ਹੁੰਦੀ ਆ।
ਹੂੰ।
ਉਹ ਭਾਜੀ ਦਾ ਦੋ ਵਾਰੀ ਹੋ ਚੁੱਕਾ। ਉਹ ਭਾਜੀ ਵੀ ਲਾਗੇ ਬੈਠੇ, ਸ਼ਰਮਾ ਜੀ ਬੈਠੇ, ਇਹ ਭਾਜੀ ਬੈਠੇ, ਉਹ ਭਾਜੀ ਬੈਠੇ, ਸਾਰਿਆਂ ਨੂੰ ਪਤਾ ਹੈ ਇੱਥੇ ਚੋਰੀਆਂ ਬਹੁਤ ਹੁੰਦੀਆਂ।
ਹੂੰ। ਤੇ
ਹਾਂਜੀ, ਕੈਮਰਾ ਨਾਲ ਲਗਾ ਹੁਆ ਹੈ, ਤੁਸੀਂ ਚੈੱਕ ਕਰ ਲਿਓ।
ਹੂੰ POLICE ਆਈ ਸੀ ਭਾਜੀ ਮੌਕੇ ਤੇ?
नहीं, अभी नहीं है। मैं
नहीं, कुछ ही कदमों में चौकी है, थाना है, तो POLICE अभी तक आई नहीं है।
चौकी जाके रिपोर्ट करा करके आया
आप
ਸੱਤ ਵਜੇ
अभी।
खुद गए रिपोर्ट?
ਸੱਤ ਵਜੇ ਦੀ ਕੰਪਲੇਂਟ,
जी मैं।
POLICE मौका देख। हाँ जी।
ਸੱਤ ਵਜੇ ਦੀ ਕੰਪਲੇਂਟ ਲਗਾ ਸਵੇਰੇ
ਕਿ
ਹਾਂਜੀ, ਸੱਤ ਵਜੇ ਕੀ।
ਸੱਤ ਵਜੇ ਦੀ ਕੰਪਲੇਂਟ ਲਿਖਾਈ ਆ ਜੀ, ਉਹਨਾਂ ਨੂੰ ਲਿਖਤੀ ਕੰਪਲੇਂਟ ਦੇ ਕੇ ਆਏ ਆ।
ਇੱਕ ਮਿੰਟ, ਪਰੇ ਹੋ ਯਾਰ, ਪਰੇ ਹੋ ਤੂੰ। ਹੂੰ।
ਉਸ ਤੋਂ ਬਾਅਦ ਹੁਣ ਉਹਨਾਂ ਨੂੰ ਸੌ ਨੰਬਰ ਤੇ ਫੋਨ ਵੀ ਕੀਤਾ, ਉਹ ਕੋਈ ਉਹਨਾਂ ਦਾ ਕੋਈ ਬੰਦਾ ਨਹੀਂ ਆਇਆ, ਹਾਲੇ ਤੱਕ ਕੋਈ ਕਾਰਵਾਈ ਨਹੀਂ ਕੀਤੀ।
ਹੂੰ। ਤੇ ਪਾਪਾ ਜੀ, ਕਿੱਦਾਂ ਫਿਰ ਆਮ ਗਰੀਬ ਬੰਦਾ ਕਿੱਦਾਂ ਕੰਮਕਾਰ ਕਰੂਗਾ ਜੇ ਏਦਾਂ ਲੁੱਟਾਂ ਖੋਵਾਂ ਹੋਣਗੀਆਂ, ਤਾਲੇ ਟੁੱਟਣਗੇ?
ਆ ਵੇਖ ਲਓ ਕੀ ਹਾਲ ਆ ਵਿਚਾਰੇ ਦਾ, ਸਵੇਰ ਦਾ ਅਹ, ਪਰੇਸ਼ਾਨ, ਇੰਨਾ ਟੈਨਸ਼ਨ 'ਚ ਫਿਰਦਾ। ਤਿੰਨ ਵਾਰ ਚੋਰੀ ਹੋ ਚੁੱਕੀ, ਤਿੰਨ ਵਾਰ
ਇਸੀ ਦੁਕਾਨ 'ਚ ਤਿੰਨ ਵਾਰੀ ਚੋਰੀ ਹੋਈ ਹੈ।
तीन बारी हो चुका है भाई, वो कैमरे कैमरे लगे, सब कुछ
ਚੋਰੀ ਹੋ ਚੁੱਕੀ ਹੈ ਡੇਢ ਸਾਲ। ਕੈਮਰੇ ਲੱਗੇ ਆ, ਸਭ ਕੁਝ ਲੱਗਾ ਆ, ਫਿਰ
ਹੂੰ।
लगा।
ਵੀ ਇਹ ਕੰਮ ਹੋ ਗਿਆ।
ਹਾਂਜੀ, ਤਿੰਨ ਵਾਰੀ ਚੋਰੀ ਹੋਈ ਹੈ।
ਤਿੰਨ ਵਾਰੀ ਹੋਈ ਹੈ।
हाँ जी, हाँ जी, तीन बार।
ਬਾਕੀ ਥੋੜਾ ਬਹੁਤ ਫਿਰ ਬੰਦੇ ਜਗ੍ਹਾ ਗੇੜਾ ਗੂੜਾ ਲਵਾਇਆ ਕਰੋ POLICE ਵਾਲਿਆਂ ਦਾ।
ਹਾਂਜੀ,
ਕਿਉਂ ਭੇਤੀ ਦਾ ਕੰਮ ਲੱਗ ਰਿਹਾ ਫਿਰ ਇਸ ਹਿਸਾਬ ਨਾਲ ਤੇ, ਜੇ ਤਿੰਨੋਂ ਵਾਰੀ ਇੱਕੋ ਬੰਦੇ ਦੀ ਚੋਰੀ ਹੋ ਰਹੀ ਹੈ ਤੇ ਅੱਗੇ ਕਦੀ ਹੋਇਆ ਕੋਈ ਹੱਲ ਹੋਇਆ ਇਹਦਾ ਕੋਈ ਚੋਰੀ ਦਾ?
हाँ जी।
ਕੋਈ ਕੋਈ POLICE ਨੇ ਕੁਛ ਨਹੀਂ।
ਕੋਈ ਹੱਲ ਨਹੀਂ ਹੋਇਆ, ਕੋਈ POLICE ਕਾਰਵਾਈ ਕੀਤੀ,
केस नहीं किया।
ਤੇ ਅਸੀਂ ਕਿੱਥੇ ਸੇਫ ਆ? ਭਲਵਾ
ਕੋਈ ਕੋਈ ਸੇਫ ਨਹੀਂ ਜੀ।
आपका सेफ ही नहीं है, कोई सेफ ही नहीं।
ਦੇਖ ਲਓ ਸਾਰਾ ਦਿਨ ਸਾਰਾ ਇਹ ਚਲਦੀ ਰੋਡ ਦੇ ਉੱਤੇ ਆ, ਮੇਨ ਸੜਕ ਸੌ ਫੁੱਟ
हाँ जी।
ਉਹ ਚਲਦੀ ਰੋਡ ਹੈ, ਵਿਚਕਾਰ ਵਿਚਕਾਰ ਹੈ, ਥਾਣੇ ਚੌਂਕੀਆਂ ਦੇ ਵਿਚਕਾਰ ਖੜੇ ਆਪਾਂ।
ਰੋਡ ਚੱਲਦੀ ਆ, ਪੰਜਾਹ ਫੁੱਟ ਦੀ ਦੂਰੀ ਹੈ ਸ- ਥਾਣੇ ਤੋਂ, ਪੰਜਾਹ ਫੁੱਟ ਦੀ ਮੀਟਰ ਦੀ ਦੂਰੀ ਤੋਂ ਵੀ ਆ ਹੋ ਗਿਆ ਕੰਮ।
ਹਾਂ, ਇੱਕ ਤੇ ਬੰਦੇ ਦਾ ਨੁਕਸਾਨ ਹੋਇਆ, ਇੱਕ ਤੇ ਬੰਦੇ ਦੀ ਲੁੱਟ ਹੋ ਗਈ ਹੈ, ਦੋ ਬੋਰੇ ਕਹਿੰਦੇ ਭਰ ਕੇ ਲੈ ਗਏ ਆ, ਤੇ ਉੱਤੋਂ POLICE ਉਹਨਾਂ ਨੂੰ ਥਾਣੇ ਬੁਲਾ ਰਹੀ ਕਿ POLICE ਨੂੰ POLICE ਦਾ ਕੰਮ ਆ ਕਿ ਇੱਥੇ ਆ ਕੇ ਵੈਰੀਫਾਈ ਕਰਨੇ, ਕੈਮਰੇ ਦੇਖਣੇ।
ਹਾਂਜੀ, ਉਹ ਤਾਂ ਕੋਈ ਆਪਣਾ ਦੇਖਦਾ ਨਹੀਂ ਪਿਆ ਅੰਦਰ ਜਾ ਕੇ, ਉਹ ਡਰਦਾ ਪਿਆ ਵੀ ਕੋਈ ਅਹ, ਦੇਖਣਾ ਹੋਵੇ, ਉਹਨਾਂ ਨੇ ਆਪਣੀ ਇਨਕੁਆਇਰੀ ਕਰਨੀ ਹੋਵੇ, ਇਸ ਕਰਕੇ ਵੜਦਾ ਨਹੀਂ ਪਿਆ।
ਹੂੰ। ਅੱਛਾ, ਸਵੇਰ ਦਾ ਕਿੰਨੇ ਛੇ ਵਜੇ ਦੀ ਚੋਰੀ ਹੋਈ, ਹਾਲੇ ਤੱਕ ਵੜ ਕੇ ਵੀ ਨਹੀਂ ਦੇਖਿਆ ਉਹਨੇ ਅੰਦਰ।
ਕੋਈ ਨਹੀਂ ਆਇਆ, ਵੜ ਕੇ ਨਹੀਂ ਦੇਖਿਆ ਵਿਚਾਰਾ, ਬਾਹਰ ਡਰਦਾ ਪਿਆ ਵਾ, ਕਹਿੰਦਾ ਵਾ ਕੇ ਦੇਖੋ। ਸੱਤ ਵਜੇ ਦਾ ਕੰਪਲੇਂਟ ਦਿੱਤੀ ਉਹਨਾਂ ਨੂੰ।
ਹੂੰ।
ਛੇ ਵਜੇ ਤੋਂ ਦੇਖ ਕੇ ਰਾਤ ਕੀ ਚੋਰੀ ਹੋਈ ਹੈ।
ਹੂੰ।
ਛੇ ਵਜੇ ਤੋਂ
ਤੁਸੀਂ ਵੀ ਇੱਥੇ ਦੇ ਹੀ ਹੋ ਜੀ ਸਰ?
ये वो ये आया ना भाई, इन्हें देखिए अभी।
ਅੱਛਾ, ਨਹੀਂ ਭਾਈ, ਤੁਸੀਂ ਦੇਖਿਆ ਸੀ?
हाँ, वो भाई देखिए, ये आए, दुकान खोली ना, वो उसका भाई था बड़ा वाला, उन्होंने दुकान खोली, हाँ ताला टूटा है।
ਅੱਛਾ, ਦੁਕਾਨ ਖੋਲੀ ਹੈ ਤੇ ਫਿਰ ਪਤਾ ਲੱਗਾ ਕਿ ਇਹਦਾ ਤਾਲੇ ਟੁੱਟੇ ਆ।
जब वो मेरे को आवाज मारी, मैं इतने अपना दुकान,
ਹੂੰ ਹੂੰ
ਇਹਨਾਂ ਦੀ ਵੀ ਨਾਲ ਦੁਕਾਨ,
तो बोला यार तोड़ थोड़े,
ਹੂੰ ਹੂੰ
ਆਹ ਦੁਕਾਨ ਇਹਨਾਂ ਦੀ ਹੈ।
ਲੁੱਟ ਖੋਹ ਬਹੁਤ ਹੁੰਦੀ ਭਾਜੀ ਇੱਥੇ, ਲੁੱਟ
हाँ आए दुकान पे आ गई।
ਹੂੰ ਕਿੱਥੇ ਗਿਆ ਮੈਂ ਤੂੰ?
ਖੋਹ ਬੰਦ ਕਰੋ।
ਤੇ ਪੁਲਿਸ ਆਈ नहीं? पुलिस को आप खुद थाने चौकी जाके कंप्लेंट दे के आए हो?
लिखित रिपोर्ट करा के आया मैं अभी तक नहीं।
पहले भी चोरी ऐसे हुई थी?
जी सर।
पहले कितने का नुकसान हुआ था सारा?
पहले जब चोरी हुआ था, एक बार चोरी हुआ था मैं पिंड था, दूसरे बार चोरी हुआ था मैं यहीं पे था।
हम्म
उसके बाद में तो मैंने कैमरा लगवाया, ये बाकी सारे लॉक लगवाया।
कोई कैमरे में कोई वीडियो वगैरह आई है? सी सी टी वी है?
कैमरे में वीडियो आई
दिखाओगे कैमरे में वीडियो?
ਉਹ ਕੈਮਰਾ।
लेके आइयो ਵੀਡੀਓ, ਵੀਡੀਓ ਲੈ ਕੇ ਆਇਓ ਜੀ।
पाजी के पास।
चल जाइए भाई अंदर।
ਬਿਲਕੁਲ ਤਸਵੀਰਾਂ ਦੇਖ ਸਕਦੇ ਹੋ, ਜਿਹੜਾ ਸ਼ਰੇਆਮ ਜਿਹੜਾ ਚੋਰਾਂ ਦਾ ਆਤੰਕ ਦੇਖ ਸਕਦੇ ਹੋ। ਦਿਨ ਚੜ੍ਹਦੇ ਜਿਹੜੀਆਂ ਚੋਰੀਆਂ ਲੁੱਟਾਂ ਖੋਹਾਂ ਹੋ ਜਾਂਦੀਆਂ ਤੇ ਦੇਖ ਸਕਦੇ ਹੋ ਪ੍ਰਵਾਸੀ ਵਿਚਾਰਾ ਦੱਸ ਰਿਹਾ ਕਿ ਮੇਰਾ ਪਾਨ ਖੋਖੇ ਦੀ ਜਿਹੜੀ ਦੁਕਾਨ ਹੈ, ਆਹ ਦੇਖ ਸਕਦੇ ਹੋ ਸ਼ਟਰ ਹੀ ਜਿਹੜਾ ਪੱਟ ਦਿੱਤਾ ਤੇ ਤਾਲੇ ਦੇਖੋ, ਆਹ ਤਾਲੇ ਪਏ ਹੋਏ ਆ ਹੱਥ ਦੇ ਵਿੱਚ ਇਹਨਾਂ ਦੇ ਲਾਗੇ। ਤੇ ਆਹ ਦੇਖੋ ਭਾਈ, ਅੰਦਰ ਜਾ ਕੇ ਤੁਸੀਂ ਸਾਰਾ ਸਮਾਨ ਚੈੱਕ ਕੀਤਾ ਵਾ?
जी चेक किया हूँ।
ਟੋਟਲ ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡਾ ਭਾਜੀ?
एक बोरी शिखर का गया, एक बोरी किसान बीड़ी का ले गया है।
ਹੂੰ ਕਿੰਨਾ ਨੁਕਸਾਨ ਹੈ ਟੋਟਲ?
और पैसे पैसे
काफ़ी नुकसान हुआ।
ਕਾਫੀ ਹੋ ਗਿਆ ਨੁਕਸਾਨ।
बाकी कल का सेल मेरे पास पड़ा पड़ा हुआ था, वो लेके।
ਹੂੰ ਦਿਖਾਈਓ ਭਾਜੀ ਵੀਡੀਓ ਕਿੱਥੇ ਹੈ। ਤਸਵੀਰਾਂ 'ਚ ਇੱਕ ਵਾਰ ਫਿਰ ਤੁਹਾਨੂੰ ਦੱਸ ਦਈਏ ਕਿ ਲੈਦਰ ਕੰਪਲੈਕਸ ਰੋਡ ਦੇ ਉੱਤੇ ਚਲਦੇ ਰੋਡ ਦੇ ਵਿੱਚ ਦਿਨ ਚੜ੍ਹਦੇ ਜਿਹੜੀ ਲੁੱਟ ਹੋ ਗਈ ਹੈ ਤੇ ਤਾਲਾ ਦੇਖ ਸਕਦੇ ਹੋ, ਸ਼ਟਰ ਦੇਖ ਸਕਦੇ ਹੋ, ਕੀ ਹਾਲ ਬਣਾ ਦਿੱਤਾ ਸ਼ਟਰ ਦਾ ਇਹਨਾਂ ਨੇ। ਤੇ ਫਿਰ ਆਪਣਾ ਕੰਮ ਕਰਨਾ ਕਿੱਦਾਂ ਫਿਰ ਔਖਾ ਹੋ ਜਾਣਾ ਹੁਣ ਜੇ ਇਦਾਂ ਹੀ ਚੋਰੀਆਂ ਹੋਣਗੀਆਂ ਨਾਲ ਨਾਲ।
ओके होना की माल सामान रखा नहीं ओके हो जाए अंदर किला की ना
ਹੂੰ
यार दो दिन
मुश्किल है।
ਵੀਡੀਓ ਕਿੱਥੇ ਆ?
तीन बार तीन बार
ਚਾਰ ਪੰਜ ਬੰਦਿਆਂ ਦਾ ਕੰਮ
ਸਾਰਿਆਂ ਵਾਸਤੇ ਮੁਸ਼ਕਲ ਹੀ ਹੈ,
चोरी हो गई है।
ਹੂੰ ਤੁਹਾਡਾ ਕਿੱਥੇ
ਸਾਰਿਆਂ ਵਾਸਤੇ ਮੁਸ਼ਕਲ ਹੀ ਹੈ।
हाँ मुश्किल है, सारे बार मुश्किल है।
ਆ?
दिन
भाई सरेआम
ਹਾਂ ਵੇਖੋ ਜੀ।
दिहाड़े चोरी कर रहे थे लोग,
गुंडागर्दी हो रहा है लेदर कंपलेक्स के अंदर,
हाँ इधर
चलते चलते मोबाइल छीन के भाग जाते हैं।
सरेआम गुंडागर्दी हो रहा है।
कहाँ गुंडागर्दी हो रहा है?
यही ये गुंडागर्दी नहीं है, ये ताला तोड़ा, ये गुंडागर्दी नहीं है, है ना?
हम्म कोई कोई पता नहीं।
सामने मोबाइल
हम्म
आज इसका तोड़ा, कल उसका तोड़ेगा, परसों उसका तोड़ेगा, ऐसे नहीं हो।
ਹੂੰ
बस और पाजी नहीं बैठे, बाकी गल कराओ।
ਦੋਸਤੋ, ਤੁਸੀਂ ਦੇਖਿਆ ਕਿ ਚੋਰਾਂ ਦੇ ਜਿਹੜੇ ਹੌਸਲੇ ਆ ਲਗਾਤਾਰ ਬੁਲੰਦ ਹੁੰਦੇ ਹੋਏ ਦਿਖਾਈ ਦੇ ਰਹੇ ਨੇ। ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਆ,
आपका बेड़ा था
ਪੀਦਾ ਰੋਡ ਦੀਆਂ ਕਰ ਰਹੇ ਆ, ਜਿੱਥੇ ਕਿ ਇੱਕ ਦੁਕਾਨ ਨੂੰ ਨਿਸ਼ਾਨਾ ਬਣਾਇਆ ਜਾਂਦਾ, ਜਿਹੜੀ ਕਿ ਸਿਗਰਟਾਂ ਬੀੜੀਆਂ ਦੀ ਦੁਕਾਨ ਨੂੰ ਨਿਸ਼ਾਨਾ ਚੋਰਾਂ ਵੱਲੋਂ ਬਣਾਇਆ ਜਾਂਦਾ। ਔਰ ਜਿਹੜੀ ਕਿ ਇੱਕ ਸੀਸੀਟੀਵੀ ਫੁਟੇਜ ਲੱਗੀ ਤੇ ਜਿਹੜੀ ਹੋਈ ਹੈ, ਕੈਦ ਹੋਈ ਹੈ ਕੈਮਰੇ ਦੇ ਵਿੱਚ, ਉਹਦੇ ਵਿੱਚ ਚਾਰ ਤੋਂ ਪੰਜ ਯੁਵਕ ਆਉਂਦੇ ਆ, ਜਿਹੜੇ ਕਿ ਚਾਰ ਤੋਂ ਪੰਜ ਯੁਵਕ ਆਉਂਦੇ ਆ ਜਿਹੜੇ ਕਿ ਸ਼ਟਰ ਨੂੰ ਤੁਸੀਂ ਦੱਸੋ ਜੋ ਕਿ ਕਿੰਨੀ ਬੁਰੀ ਤਰ੍ਹਾਂ ਪੱਟ ਕੇ ਜਿਹੜਾ ਕਿ ਅੰਦਰੋਂ
ਵੀਡੀਓ ਕਿੱਥੇ ਆ? ਵੀਡੀਓ ਕਿੱਥੇ ਆ? ਉਹ ਜਾ ਪਾਪਾ ਵੀਡੀਓ ਦਿਖਾਉਣਗੇ, ਮੋਬਾਈਲ 'ਚ ਬਣਾਈ ਗਏ, ਕੈਮਰੇ 'ਚ ਬਣੀ
ਵੀਡੀਓ ਵੀਡੀਓ ਲਿਆ, ਵੀਡੀਓ ਲਿਆ।
ਇੱਕ ਸਿਗਰਟਾਂ ਦੀ ਬੋਰੀ ਜਿਹੜੀ ਲੈ ਜਾਂਦੇ, ਇੱਕ ਸ਼ਿਖਰ ਦੀ ਬੋਰੀ ਲੈ ਜਾਂਦੇ, ਜਿਹੜਾ ਕੈਸ਼ ਹੈ ਵੀਹ ਤੋਂ ਪੱਚੀ ਹਜ਼ਾਰ ਰੁਪਇਆ ਉਹ ਵੀ ਲੈ ਜਾਂਦੇ, ਹੋਰ ਵੀ ਕਈ ਸਮਾਨ ਹੈ ਜਿਹੜਾ ਕਿ ਇੱਥੋਂ ਲੈ ਕੇ ਚਲੇ ਜਾਂਦੇ ਨੇ।
ਦਿਖਾ ਹੁਣ।
ਕਿਤੇ ਨਾ ਕਿਤੇ ਗੱਲ ਕਰੀਏ ਤੇ ਬਿਲਕੁਲ ਨੇੜਲੇ ਪਾਸੇ ਹੀ ਪੁਲਿਸ ਚੌਂਕੀ ਪੈਂਦੀ ਹੈ। ਲਗਭਗ ਤਿੰਨ ਘੰਟੇ ਤੋਂ ਵੱਧ ਦਾ ਸਮਾਂ ਹੋ ਗਿਆ ਚੌਂਕੀ ਕੰਪਲੀਟ ਕੀਤਿਆਂ ਨੂੰ, ਲੇਕਿਨ ਜੇ ਗੱਲ ਕਰੀਏ ਤਾਂ ਚੌਂਕੀ ਵਿੱਚੋਂ ਹਾਲੇ ਵੀ ਕੋਈ ਵੀ ਬੰਦਾ ਜਿਹੜਾ ਕਿ ਇੱਥੇ ਨਹੀਂ ਪੁੱਜਿਆ।
ਉਹ ਤੁਹਾਨੂੰ ਫੋਨ
ਜੇ ਲਾਅ ਐਂਡ ਆਰਡਰ ਦੀ ਸਥਿਤੀ ਦੀ ਗੱਲ ਕਰੀਏ ਤੇ ਬਿਲਕੁਲ ਅ, ਜਿਹੜੇ ਕਿ ਤੁਸੀਂ ਦੇਖ ਸਕਦੇ ਹੋ ਹਾਲਾਤ, ਇਹ ਉਹ ਦੁਕਾਨ ਹੈ ਜਿੱਥੇ ਕਿ ਅ, ਚੋਰੀ ਹੋਈ ਹੈ।
ਲਿਆਓ ਜੀ ਸੀਸੀਟੀਵੀ ਕਿੱਥੇ ਹੈ? ਆ ਦੇ
ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ।
ਭਾਜੀ, ਦਿਖਾਈਓ ਸੀਸੀਟੀਵੀ। ਇੱਧਰ ਲਿਆਓ ਸ਼ਾਮੀ,
क्या नाम है?
मुन्ना राम।
ਇੱਧਰ ਲਿਆ ਫੋਨ,
क्या हुआ था?
रात को मैं चला गया दुकान बढ़ा करके, दुकान बढ़ा करके साढ़े नौ पौने दस बजे मैं गया।
ਇੱਧਰ ਲਿਆ। ਇਸ ਸਹੀ ਨਹੀਂ ਆ ਰਹੀ ਯਾਰ, ਹਨਾ?
सुबह मैं आया हूँ तो देख रहा हूँ कि ऐसा क्या हुआ है।
ਤੇ ਧੁੱਪ ਪੈ ਰਹੀ ਆ।
सामान सामान अंदर जा कर के देखा हूँ तो सारा अ, अ, कुछ एक आध
क्या सामान लेके चले गए?
ਅੱਗੇ ਵੀਰੇ ਮੁੰਡੇ ਤੋਂ।
एक आधी दो बोरी बोरी दो दो बोरी था, वो लेके गया।
क्या था बोरी में?
बोरी में एक, एक किसान बीड़ी था, एक शिखर था और बाकी सिक्का था, सारे ले गए।
ਹਾਂ, ਠੀਕ ਹੈ ਨਾ। ਪਾਪਾ, ਫੜ ਲੈ ਫੋਨ।
सारा ले गया।
जी।
POLICE को कंप्लेंट की थी?
जी, अभी मैं सुबह सात बजे मैं करके आया हूँ कंप्लेंट।
सात बजे सुबह?
जी, लिखित कंप्लेंट दे के आया हूँ।
अब इतना समय हो गया, POLICE वाला कोई आया?
जी नहीं, अभी आया नहीं है।
ਅ, ਬਿਲਕੁਲ, ਤੁਹਾਨੂੰ ਦੱਸ ਦਈਏ, ਇੱਥੇ ਕੁਛ ਹੀ ਦੂਰੀ ਤੇ ਇੱਕ ਗੰਦਾ ਨਾਲਾ ਹੈ। ਗੰਦੇ ਨਾਲੇ ਦੇ ਉੱਤੇ ਜਿਹੜਾ ਕਿ ਅ, POLICE ਦਾ ਨਾਕਾ ਵੀ ਲੱਗਦਾ ਔਰ ਕੁਝ ਹੀ ਸੌ ਤੋਂ ਡੇਢ ਸੌ ਦੇ ਦੋ ਮੀਟਰ,
ਬਿਲਕੁਲ, ਆ ਦੇਖ ਸਕਦੇ ਹੋ ਸੀਸੀਟੀਵੀ ਵੀਡੀਓ ਦੇ ਵਿੱਚ ਵੀ ਜਿਹੜਾ ਸ਼ਟਰ ਤੋੜਦਾ ਸ਼ਖਸ ਨਜ਼ਰ ਆ ਰਿਹਾ ਹੈ। ਆਹ ਦੇਖੋ, ਦੋ ਜਾਣੇ ਹੈ, ਮੂੰਹ ਇੱਥੇ ਤੇ ਦੋ ਸ਼ੋ ਹੋ ਰਹੇ ਨਾ। ਅੱਛਾ, ਦੋ।
ਡੇਢ ਸੌ ਦੋ ਮੀਟਰ ਜਿਹੜੀ ਕਿ ਦੂਰੀ ਹੈ ਜਿੱਥੇ ਕਿ POLICE ਥਾਣਾ ਪੈਂਦਾ। ਲਗਭਗ ਤਿੰਨ ਘੰਟੇ ਤੋਂ ਵੱਧ ਦਾ ਸਮੇਂ ਹੋ ਗਿਆ ਅ, ਜੋ ਕਿ ਕੰਪਲੇਂਟ ਕੀਤੀ ਗਈ ਹੈ, ਲੇਕਿਨ ਹਾਲੇ ਤੱਕ ਕੋਈ ਨਹੀਂ ਪਹੁੰਚਿਆ।
ਬਿਲਕੁਲ ਦੇਖ ਸਕਦੇ ਹੋ ਚੱਲਦੇ ਰੋਡ ਦੇ ਉੱਤੇ ਜਿਹੜਾ ਸ਼ਟਰ ਤੋੜਿਆ ਜਾ ਰਿਹਾ ਹੈ। ਮੂੰਹ ਦੇ ਉੱਤੇ ਜਿਹੜੇ ਦੇਖੋ ਕੱਪ- ਕੱਪੜੇ ਪਾਏ ਹੋਏ, ਜਿਹੜੇ ਰੁਮਾਲ ਬੰਨੇ ਹੋਏ ਆ। ਆ ਦੇਖੋ, ਰਲ ਕੇ ਤਾਲਾ ਤੋ- ਤੋੜਿਆ ਜੀ ਇਹਨਾਂ ਨੇ, ਦੇਖ ਸਕਦੇ ਹੋ ਤਿੰਨ ਤੋਂ ਚਾਰ ਜਣਿਆਂ ਨੇ।
ਯਾਰ, ਸੈੱਟ ਨਹੀਂ ਹੁੰਦਾ, ਕਦੀ ਨਹੀਂ ਛੇੜੀਦਾ ਹੁੰਦਾ, ਸਿੱਧਾ ਰੱਖੀਦਾ ਹੁੰਦਾ ਫੋਨ, ਫੋਨ ਥੋੜੀ ਲਾਈਦਾ ਹੁੰਦਾ।
ਆਪਾਂ ਬੋਲ ਬੋਲਣਾ
ਫੋਨ ਨਹੀਂ ਲਾਈਦਾ। ਬਿਲਕੁਲ, ਇਹ ਸੀਸੀਟੀਵੀ ਫੁਟੇਜ ਹੈ ਜਿਹੜੀ ਕਿ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਅਹ, ਜਿਹੜੇ ਯੁਵਕ ਨੇ ਉਹ ਉਹ ਸ਼ਟਰ ਨੂੰ ਪੜਦੇ ਨੇ।
ਫੋਨ ਸਿੱਧਾ ਕਰ ਲੈਣਾ। ਕੀ ਕੀਤਾ ਇਹਨੇ? ਚੱਲਦੀ ਵੀ ਹੈ, ਇੱਕੋ ਹੀ ਚੱਲਦਾ ਪਿਆ ਵਾਲਾ।